ਸਮਾਂ ਬੀਤ ਰਿਹਾ ਹੈ। ਧੰਨ ਸ਼੍ਰੀ ਗੁਰੂ ਹਰਰਾਏ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਕਥਾ ਆਉਂਦੀ ਹੈ ਕਿ ਇੱਕ ਮਾਈ ਤੱਬੋ ਜਿਹੜੀ ਬੜੀ ਮਿਹਨਤ ਮਜ਼ਦੂਰੀ ਕਰਕੇ ਤੇ ਪ੍ਰਸ਼ਾਦਾ ਤਿਆਰ ਕਰਦੀ ਹੈ ਤੇ ਬੇਨਤੀ ਕਰਦੀ ਹੈ ਕਿ ਮੇਰੀ ਕਿਰਪਾ ਹੋਏ ਤੇ ਮਹਾਰਾਜ ਮੇਰਾ ਕਿਤੇ ਪ੍ਰਸ਼ਾਦਾ ਛਕ ਲੈ। ਅੱਜ ਧੰਨ ਗੁਰੂ ਹਰਰਾਏ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਸਿੱਖ ਨਾਲ ਨੇ, ਜਾ ਰਹੇ ਨੇ ਤੇ ਜਦੋਂ ਘੋੜੇ ਤੇ ਸਵਾਰ ਨੇ ਤੇ ਮਾਈ ਦਾ ਜਿੱਥੇ ਸੀ ਜਗ੍ਹਾ ਉਸ ਪਾਸੇ ਹੀ ਚੱਲ ਪਏ। ਜਦੋਂ ਪਹੁੰਚੇ, ਮਾਈ ਮਨ ਹੀ ਮਨ ਅਰਦਾਸਾਂ ਕਰ ਰਹੀ ਸੀ ਕਿ ਮਹਾਰਾਜ ਕਿਰਪਾ ਕਰੋ, ਪਰਮੇਸ਼ਰ ਹੈ, ਰੱਬ ਹੈ, ਉਹ ਤਾਂ ਹੈ ਹੀ ਪ੍ਰੇਮ ਦਾ ਭੁੱਖਾ ਰੱਬ। ਤੇ ਜਿਹੜਾ ਪਰਮੇਸ਼ਰ ਹੈ, ਪ੍ਰੇਮ ਦੇ ਨਾਲ ਕੁਝ ਵੀ ਛਕਾ ਦਿੱਤਾ ਜਾਏ, ਮਹਾਰਾਜ ਛਕ ਲੈਂਦੇ। ਜਿਵੇਂ ਕਥਾ ਆਉਂਦੀ ਹੈ ਦੁਆਪਰ ਦੇ ਵਿੱਚ ਕ੍ਰਿਸ਼ਨ ਜੀ ਦੀ, ਰਾਜਨ ਕੌਣ ਤੁਮਾਰੇ ਆਵੇ। ਜਿਹੜਾ ਦੁਰਯੋਧਨ ਸੀ ਨਾ, ਇਹਦੇ ਮਨ ਵਿੱਚ ਸੀ ਕਿ ਜੇ ਮੈਂ ਕ੍ਰਿਸ਼ਨ ਜੀ ਨੂੰ ਮਿਲਿਆ ਤੇ ਸਭਾ ਵਿੱਚ ਜਾਂ ਕਿਤੇ ਵੀ, ਤੇ ਮੈਨੂੰ ਉੱਠ ਕੇ ਖੜੇ ਹੋਣਾ ਪੈਣਾ ਜਦੋਂ ਕ੍ਰਿਸ਼ਨ ਜੀ ਨੇ ਆਉਣਾ ਤੇ ਮੈਂ ਤਬੇਲੇ ਵਿੱਚ ਪਹੁੰਚ ਜਾ, ਤਾਂ ਕਿ ਮੈਨੂੰ ਸਤਿਕਾਰ ਨਾ ਕਰਨਾ ਪਵੇ। ਉਸ ਸਮੇਂ ਜਦੋਂ ਕ੍ਰਿਸ਼ਨ ਜੀ ਨੇ ਦੇਖਿਆ, ਕ੍ਰਿਸ਼ਨ ਜੀ ਬਿਦਰ ਦੇ ਚਲੇ ਗਏ ਤੇ ਇਸ ਦੁਰਯੋਧਨ ਨੇ ਫਿਰ ਨਾਰਾਜ਼ਗੀ ਜ਼ਾਹਰ ਕੀਤੀ ਕਿ ਮਹਾਰਾਜ ਉਧਰ ਕਿਉਂ ਚਲੇ ਗਏ, ਇੱਧਰ ਆਉਣਾ ਸੀ। ਰਾਜਨ ਕੌਣ ਤੁਮਾਰੇ ਆਵੈ, ਐਸੋ ਭਾਉ ਬਿਦਰ ਕੋ ਦੇਖਿਓ, ਉਹ ਗਰੀਬ ਮੋਹਿ ਭਾਵੈ। ਜਿਹੜਾ ਸੰਸਾਰ ਦੀ ਦ੍ਰਿਸ਼ਟੀ ਵਿੱਚ ਭਾਵੇਂ ਗਰੀਬ ਹੈ, ਪਰ ਉਹ ਭਾਉਂਦਾ ਹੈ ਰੱਬ ਨੂੰ। ਉਹ ਗਰੀਬ ਮੋਹਿ ਭਾਵੈ, ਉਹ ਭਾਉਂਦਾ ਹੈ, ਉਹ ਚੰਗਾ ਲੱਗਦਾ ਹੈ ਜਿੱਥੇ ਭਾਵਨਾ ਹੈ। ਸੇਵਾ ਕੀ ਹੁੰਦੀ? ਭਾਵਨਾ। ਹਸਤੀ ਦੇਖ ਭਰਮ ਤੈ ਭੂਲਾ, ਸ੍ਰੀ ਭਗਵਾਨ ਨਾ ਜਾਣਿਆ। ਤੁਮਰੋ ਦੂਧ ਬਿਦਰ ਕੋ ਪਾਨੋ, ਅੰਮ੍ਰਿਤ ਕਰ ਮੈਂ ਮਾਨਿਆ। ਕਹਿਣ ਲੱਗੇ ਤੇਰਾ ਦੁੱਧ ਤੇ ਬਿਦਰ ਜੀ ਦਾ ਪਾਣੀ ਬਿਦਰ ਦਾ ਪਾਣੀ ਜਿਹੜਾ ਹੈ ਉਹ ਅੰਮ੍ਰਿਤ ਸਮਾਨ ਹੈ, ਉੱਥੇ ਭਾਵ ਹੈ, ਪ੍ਰੇਮ ਹੈ। ਖੀਰ ਸਮਾਨ ਸਾਗ ਮੈਂ ਪਾਇਆ, ਗੁਣ ਗਾਵਤ ਰੈਨ ਬਿਹਾਨੀ। ਕਹਿਣ ਲੱਗੇ ਉੱਥੇ ਜਿਹੜਾ ਸਾਗ ਸੀ ਨਾ, ਉਹ ਤੇਰੀ ਖੀਰ ਦੇ ਨਾਲੋਂ ਚੰਗਾ ਸੀ। ਕਬੀਰ ਕੋ ਠਾਕੁਰ ਆਨੰਦ ਬਿਨੋਦੀ, ਜਾਤ ਨਾ ਕਾਹੂ ਕੀ ਮਾਨੀ। ਰੱਬ ਜਿਹੜਾ ਹੈ ਉਹ ਜਾਤ ਨਹੀਂ ਦੇਖਦਾ। ਕਥਾ ਆਉਂਦੀ ਹੈ, ਰੂਮ ਤੋਂ ਕੋਈ ਆਇਆ ਸੀ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ, ਪੁੱਛਦਾ ਹੈ, ਮਹਾਰਾਜ, ਆਪਣੇ ਆਪਣੇ ਮਜ਼ਹਬ ਅਨੁਸਾਰ ਸਾਰੇ ਲੱਗੇ ਹੋਏ ਨੇ ਕਿ ਜਿਹੜੇ ਅਵਤਾਰਾਂ ਨੂੰ ਮੰਨਦੇ ਨੇ, ਅਵਤਾਰ ਇਹਨਾਂ ਦੀ ਮਦਦ ਕਰਨਗੇ। ਜਿਸ ਤਰ੍ਹਾਂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੂੰ ਕਾਜ਼ੀਆਂ ਨੇ ਬੇਨਤੀ ਕੀਤੀ ਸੀ, ਕਹਿਣ ਲੱਗੇ, ਸੱਚੇ ਪਾਤਸ਼ਾਹ ਇਹ ਦੱਸੋ, ਵੱਡਾ ਹਿੰਦੂ ਕਿ ਮੁਸਲਮਾਨ? ਬਾਬਾ ਆਖੇ ਹਾਜੀਆਂ ਸ਼ੁੰਭ ਅਮਲਾਂ ਬਾਝੋਂ ਦੋਨੋਂ ਰੋਈ। ਕਿ ਜੇ ਤਾਂ ਅਮਲ ਨੇ ਫਿਰ ਤਾਂ ਠੀਕ ਹੈ, ਤੇ ਜੇ ਪਾਪ ਹੀ ਕਰਦਾ ਰਿਹਾ ਫਿਰ ਕੌਣ ਛਡਾਏਗਾ ਇਹਨੂੰ? ਫਿਰ ਤਾਂ ਨਹੀਂ ਨਾ ਕਿਸੇ ਨੇ ਛਡਾਉਣਾ। ਉਧਰੋਂ ਪਾਪ ਕਰੀ ਜਾਏ ਤੇ ਉਧਰੋਂ ਕਹੇ ਜੀ ਮੈਨੂੰ ਰਾਮ ਜੀ ਛਡਾ ਲੈਣਗੇ, ਕਿਵੇਂ ਛਡਾਣਗੇ? ਵੀ ਕਰਦਾ ਹੀ ਪਾਪ ਰਿਹਾ, ਉਹਨਾਂ ਕਿਹਾ ਪਾਪ ਕਰ। ਜੋ ਉਹਨਾਂ ਨੇ ਰਸਤਾ ਦੱਸਿਆ ਹੈ, ਜੋ ਉਹਨਾਂ ਨੂੰ ਮੰਨਦਾ, ਉਹਨਾਂ ਦੇ ਰਸਤੇ ਅਨੁਸਾਰ ਚੱਲੇ। ਜਿਹੜਾ ਰਸਤਾ ਕ੍ਰਿਸ਼ਨ ਜੀ ਨੇ ਦੱਸਿਆ, ਜਿਹੜਾ ਉਹਨਾਂ ਨੂੰ ਮੰਨਦਾ ਉਹਨਾਂ ਅਨੁਸਾਰ ਚੱਲੇ। ਤੇ ਜੇ ਕਰੇ ਪਾਪ ਤੇ ਕਹੇ ਮੈਂ ਤਰ ਜਾਵਾਂਗਾ, ਇਹ ਨਹੀਂ ਹੋਣਾ। ਉਹ ਜਿਹੜਾ ਪਰਮੇਸ਼ਰ ਹੈ, ਜਾਤ ਨਾ ਕਾਹੂ ਕੀ ਮਾਨੀ, ਉਹ ਜਾਤ ਨਹੀਂ ਦੇਖਦਾ ਕਿ ਉੱਚੀ ਕੁਲ ਦਾ ਕਿ ਨੀਵੀਂ ਦਾ, ਨਾ, ਉਹਦੇ ਵਾਸਤੇ ਸਾਰੇ ਸਾਹਮਣੇ ਬਰਾਬਰ ਨੇ। ਇਹੋ ਜਿਹੇ ਰੱਬ ਦੇ ਪਰਮੇਸ਼ਰ ਨੇ ਜਿਹੜਾ ਪਰਮੇਸ਼ਰ ਦਾ ਹੁਕਮ ਹੈ ਕਿ ਅੱਗੇ ਤਾਂ ਅਮਲਾਂ ਦੇ ਨਿਬੇੜੇ ਹੁੰਦੇ ਨੇ। ਫਰੀਦਾ ਅਮਲ ਜੋ ਕੀਤੇ ਦੁਨੀ ਵਿੱਚ, ਸੇ ਦਰਗਹਿ ਆਏ ਕੰਮ, ਉੱਥੇ ਅਮਲਾਂ ਦੇ ਨਿਬੇੜੇ ਹੁੰਦੇ ਨੇ। ਤੇ ਜੇ ਚੰਗੇ ਅਮਲ ਨਹੀਂ ਨਾ ਕੀਤੇ ਤੇ ਮਨੁੱਖ ਪਾਰ ਨਹੀਂ ਲੰਘੇਗਾ। ਤਾਂ ਹੀ ਇਉਂ ਪੜ੍ਹਦੇ ਨੇ। ਚੰਗੇ ਅਮਲ ਕਮਾ ਲੈ ਮਨਾ ਮੇਰਿਆ, ਦਰਗਾਹ ਵਿੱਚ ਕੰਮ ਆਉਣਗੇ। ਅਮਲ ਕਮਾ ਲੈ ਮਨਾ ਮੇਰਿਆ, ਦਰਗਾਹ ਵਿੱਚ ਕੰਮ ਆਉਣਗੇ।
ਚੰਗੇ ਅਮਲ ਕਮਾ ਲੈ ਮਨਾ ਮੇਰਿਆ, ਦਰਗਾਹ ਵਿੱਚ ਕੰਮ ਆਉਣਗੇ। ਚੰਗੇ ਅਮਲ ਕਮਾ ਲੈ ਮਨਾ ਮੇਰਿਆ, ਦਰਗਾਹ ਵਿੱਚ ਕੰਮ ਆਉਣਗੇ। ਚੰਗੇ ਅਮਲ ਕਮਾ ਲੈ ਮਨਾ ਮੇਰਿਆ, ਦਰਗਾਹ ਵਿੱਚ ਕੰਮ ਆਉਣਗੇ। ਚੰਗੇ ਅਮਲ ਕਮਾ ਲੈ ਮਨਾ ਮੇਰਿਆ, ਦਰਗਾਹ ਵਿੱਚ ਕੰਮ ਆਉਣਗੇ।
ਚੰਗੇ ਅਮਲ ਕਮਾ ਲੈ ਮਨਾ ਮੇਰਿਆ, ਦਰਗਾਹ ਵਿੱਚ ਕੰਮ ਆਉਣਗੇ। ਅਮਲ ਕਮਾ ਲੈ ਮਨਾ ਮੇਰਿਆ, ਦਰਗਾਹ ਵਿੱਚ ਕੰਮ ਆਉਣਗੇ।
ਚੰਗੇ ਅਮਲ ਕਮਾ ਲੈ ਮਨਾ ਮੇਰਿਆ, ਦਰਗਾਹ ਵਿੱਚ ਕੰਮ ਆਉਣਗੇ। ਚੰਗੇ ਅਮਲ ਕਮਾ ਲੈ ਮਨਾ ਮੇਰਿਆ, ਦਰਗਾਹ ਵਿੱਚ ਕੰਮ ਆਉਣਗੇ। ਅਮਲ ਕਮਾ ਲੈ ਮਨਾ ਮੇਰਿਆ, ਦਰਗਾਹ ਵਿੱਚ ਕੰਮ ਆਉਣਗੇ। ਚੰਗੇ ਅਮਲ ਕਮਾ ਲੈ ਮਨਾ ਮੇਰਿਆ, ਦਰਗਾਹ ਵਿੱਚ ਕੰਮ ਆਉਣਗੇ।
ਦਰਗਾਹ ਵਿੱਚ ਜੀ ਕੰਮ ਆਉਣਗੇ। ਦਰਗਾਹ ਵਿੱਚ ਜੀ ਕੰਮ ਆਉਣਗੇ।
ਦਰਗਾਹ ਵਿੱਚ ਜੀ ਕੰਮ ਆਉਣਗੇ। ਦਰਗਾਹ ਵਿੱਚ ਜੀ ਕੰਮ ਆਉਣਗੇ। ਦਰਗਾਹ ਵਿੱਚ ਜੀ ਕੰਮ ਆਉਣਗੇ। ਦਰਗਾਹ ਵਿੱਚ ਜੀ ਕੰਮ ਆਉਣਗੇ।
ਚੰਗੇ ਅਮਲ ਕਮਾ ਲੈ ਮਨਾ ਮੇਰਿਆ, ਦਰਗਾਹ ਵਿੱਚ ਕੰਮ ਆਉਣਗੇ। ਅਮਲ ਕਮਾ ਲੈ ਮਨ ਮੇਰਿਆ, ਦਰਗਾਹ ਵਿੱਚ ਕੰਮ ਆਉਣਗੇ।
ਚੰਗੇ ਅਮਲ ਕਮਾ ਲੈ ਮਨਾ ਮੇਰਿਆ, ਦਰਗਾਹ ਵਿੱਚ ਕੰਮ ਆਉਣਗੇ। ਚੰਗੇ ਅਮਲ ਕਮਾ ਲੈ ਮਨਾ ਮੇਰਿਆ, ਦਰਗਾਹ ਵਿੱਚ ਕੰਮ ਆਉਣਗੇ।
ਅਮਲ ਕਮਾ ਲੈ ਮਨਾ ਮੇਰਿਆ, ਦਰਗਾਹ ਵਿੱਚ ਕੰਮ ਆਉਣਗੇ। ਚੰਗੇ ਅਮਲ
ਕਮਾ ਲੈ ਮਨਾ ਮੇਰਿਆ, ਦਰਗਾਹ ਵਿੱਚ ਕੰਮ ਆਉਣਗੇ।
ਅੱਗੇ ਤਾਂ ਅਮਲਾਂ ਨਾਲ ਨਵੇੜੇ ਹੋਣੇ ਨੇ। ਸੋ ਵਿਚਾਰ ਚੱਲ ਰਹੀ ਸੀ ਉਹ ਮਾਈ ਤੰਬੋ, ਜਿਹਦੇ ਮਨ ਵਿੱਚ ਪ੍ਰੇਮ ਹੈ ਤੇ ਇਹ ਹੈ ਕਿ ਮੈਂ ਮਹਾਰਾਜ ਨੂੰ ਭੋਜਨ ਛਕਾਉਣਾ ਹੈ। ਗੋਬਿੰਦ ਭਾਉ ਭਗਤ ਦਾ ਭੁੱਖਾ, ਰੱਬ ਤਾਂ ਪ੍ਰੇਮ ਦਾ ਭੁੱਖਾ ਹੈ। ਸਭ ਕੁਝ ਤੇਰੇ ਵਸ ਅਗੰਮ ਅਗੋਚਰਾ, ਤੂੰ ਭਗਤਾਂ ਕੇ ਵਸ ਭਗਤਾਂ ਤਾਣ ਤੇਰਾ। ਪ੍ਰੇਮਾ ਭਗਤੀ ਦੇ ਵਸ ਹੋਇਆ ਰੱਬ ਧੰਨੇ ਦੀਆਂ ਗਾਵਾਂ ਵੀ ਚਾਰਦਾ। ਭਗਤੀ ਦੇ ਵਸ ਹੋਇਆ, ਪ੍ਰੇਮਾ ਭਗਤੀ ਦੇ। ਤਰਲੋਚਨ ਭਗਤ ਤਰਲੋਚਨ ਦੇ ਘਰ ਨੌਕਰ ਵੀ ਬਣ ਜਾਂਦਾ ਹੈ। ਪ੍ਰੇਮਾ ਭਗਤੀ ਦੇ ਵਸ ਹੋਇਆ ਰੱਬ ਹਰ ਕੁਛ ਬਣਨ ਨੂੰ ਤਿਆਰ ਹੈ। ਕੋਈ ਰੱਬ ਨਾਲ ਪ੍ਰੇਮ ਕਰੇ ਤਾਂ ਸਹੀ। ਜਿਸ ਸਮੇਂ ਕ੍ਰਿਸ਼ਨ ਜੀ ਨੇ ਦੁਰਯੋਧਨ ਨੂੰ ਕਿਹਾ, ਕਹਿਣ ਲੱਗੇ, ਹੱਸ ਬੋਲੇ ਭਗਵਾਨ ਜੀ, ਸੁਣੋ ਰਾਜਾ ਹੋਏ ਸਨਮੁਖਾ, ਤੇਰੇ ਭਾਉ ਨਾ ਦਿਸਈ ਮੇਰੇ ਨਹੀਂ ਆਪ ਦਾ ਦੁੱਖਾ। ਕਹਿਣ ਲੱਗੇ ਤੇਰੇ ਵਿੱਚ ਭਾਉ ਨਹੀਂ, ਮੈਨੂੰ ਤਾਂ ਕੋਈ ਦੁੱਖ ਹੈ ਹੀ ਨਹੀਂ। ਭਾਉ ਜਿਵਿਹਾ ਬਿਦਰ ਦੇ ਹੋਰੀ ਦੇ ਚਿਤ ਚਾਉ ਨਾ ਚੁੱਖਾ, ਗੋਬਿੰਦ ਭਾਉ ਭਗਤ ਕਾ ਭੁੱਖਾ। ਰੱਬ ਤਾਂ ਪ੍ਰੇਮਾ ਭਗਤੀ ਦਾ ਭੁੱਖਾ ਹੈ, ਭਾਉ ਦਾ ਭੁੱਖਾ ਹੈ। ਇਹ ਮਾਈ ਪ੍ਰਸ਼ਾਦਾ ਬਣਾਇਆ, ਯਾਦ ਕਰ ਰਹੀ ਹੈ ਤੇ ਜਦੋਂ ਅੰਦਰੋਂ ਅਰਦਾਸਾਂ ਕਰਦੀ ਹੈ, ਪ੍ਰਭ ਪਾਸ ਜਨ ਕੀ ਅਰਦਾਸ ਤੂੰ ਸੱਚਾ ਸਾਈਂ।
ਉਹ ਜਿਹੜਾ ਪਰਮੇਸ਼ਰ ਹੈ, ਪ੍ਰਭ ਪਾਸ ਜਨ ਕੀ ਅਰਦਾਸ, ਜੇ ਜਨ ਹੈ ਨਾ ਤੇ ਫਿਰ ਰੱਬ ਸੁਣ ਲੈਂਦਾ, ਪ੍ਰਭੂ ਸੁਣ ਲੈਂਦਾ। ਤੂੰ ਸੱਚਾ ਸਾਈਂ, ਤੂੰ ਰਖਵਾਲਾ, ਸਦਾ ਸਦਾ ਹਉ ਤੁਧ ਧਿਆਈ। ਉਹੋ ਹੀ ਰੱਖਣ ਵਾਲਾ ਪਰਮੇਸ਼ਰ ਹੈ। ਇਹੋ ਜਿਹੇ ਪਰਮੇਸ਼ਰ ਦੇ, ਪ੍ਰਭੂ ਦੇ ਪਾਸ ਅਰਦਾਸ ਹੈ। ਤੇ ਮਾਈ ਅਰਦਾਸਾਂ ਕਰ ਰਹੀ ਹੈ ਗੁਰੂ ਚਰਨਾਂ ਦੇ ਵਿੱਚ। ਭਗਤ ਨਾਮਦੇਵ ਜੀ ਨੇ ਵੀ ਅਰਦਾਸਾਂ ਕੀਤੀਆਂ ਸੀ। ਦੁੱਧ ਜਦੋਂ ਲੈ ਕੇ ਗਏ ਨੇ, ਦੁੱਧ ਕਟੋਰੀ, ਦੁੱਧ ਦੇ ਵਿੱਚ, ਦੁੱਧ ਜਿਹੜਾ ਸੀ ਕਟੋਰੀ ਵਿੱਚ ਪਾਇਆ ਹੋਇਆ, ਦੁੱਧ ਕਟੋਰੀ ਗੜਵੇ ਪਾਣੀ, ਕਪਲ ਗਊ ਨਾਮੇ ਦੋਇ ਆਨੀ। ਦੁੱਧ ਪੀਓ ਮੇਰੇ ਗੋਬਿੰਦ ਰਾਏ, ਦੁੱਧ ਪੀਓ ਮੇਰੇ ਮਨ ਪਤਿਆਏ। ਜਦੋਂ ਅਰਦਾਸਾਂ ਕੀਤੀਆਂ ਸੀ ਭਗਤ ਨਾਮਦੇਵ ਜੀ ਨੇ, ਦੁੱਧ ਪਿਆਏ ਭਗਤ ਕਰ ਗਿਆ, ਨਾਮੈ ਹਰ ਕਾ ਦਰਸ਼ਨ ਭਇਆ, ਰੱਬ ਨੇ ਦੁੱਧ ਵੀ ਪੀਤਾ ਹੈ। ਦੁੱਧ ਪਿਆਏ ਭਗਤ ਕਰ ਗਿਆ। ਨਾਮਦੇਵ ਨੇ ਪਰਮੇਸ਼ਰ ਨੂੰ ਦੁੱਧ ਵੀ ਪਿਆਇਆ। ਉਹ ਭਾਉ ਦਾ ਭੁੱਖਾ ਹੈ। ਧੰਨੇ ਨੇ ਪ੍ਰਸ਼ਾਦਾ ਛਕਾਇਆ, ਭਾਉ ਦਾ ਭੁੱਖਾ ਹੈ। ਤਾਂ ਹੀ ਇਉਂ ਪੜ੍ਹਦੇ ਨੇ, ਭਾਉ ਭਗਤ ਦਾ ਭੁੱਖਾ ਗੋਬਿੰਦ, ਭਾਉ ਭਗਤ ਦਾ ਭੁੱਖਾ, ਭਾਉ ਭਗਤ ਦਾ ਭੁੱਖਾ ਗੋਬਿੰਦ, ਭਾਉ ਭਗਤ ਦਾ ਭੁੱਖਾ।
ਭਾਉ ਭਗਤ ਕਾ ਭੁੱਖਾ ਗੋਬਿੰਦ, ਭਾਉ ਭਗਤ ਕਾ ਭੁੱਖਾ, ਭਾਉ ਭਗਤ ਕਾ ਭੁੱਖਾ ਗੋਬਿੰਦ, ਭਾਉ ਭਗਤ ਕਾ ਭੁੱਖਾ, ਭਗਤ ਕਾ ਭੁੱਖਾ ਗੋਬਿੰਦ, ਭਾਉ ਭਗਤ ਕਾ ਭੁੱਖਾ, ਭਾਉ ਭਗਤ ਕਾ ਭੁੱਖਾ ਗੋਬਿੰਦ, ਭਾਉ ਭਗਤ ਕਾ ਭੁੱਖਾ।
ਭਾਉ ਭਗਤ ਦਾ ਭੁੱਖਾ ਗੋਬਿੰਦ, ਭਾਉ ਭਗਤ ਦਾ ਭੁੱਖਾ, ਭਗਤ ਦਾ ਭੁੱਖਾ ਗੋਬਿੰਦ, ਭਾਉ ਭਗਤ ਦਾ ਭੁੱਖਾ।
ਭਾਉ ਭਗਤ ਕਾ ਭੁੱਖਾ ਗੋਬਿੰਦ, ਭਾਉ ਭਗਤ ਕਾ ਭੁੱਖਾ, ਭਾਉ ਭਗਤ ਕਾ ਭੁੱਖਾ ਗੋਬਿੰਦ, ਭਾਉ ਭਗਤ ਕਾ ਭੁੱਖਾ, ਭਾਉ ਭਗਤ ਕਾ ਭੁੱਖਾ ਗੋਬਿੰਦ, ਭਾਉ ਭਗਤ ਕਾ ਭੁੱਖਾ, ਭਾਉ ਭਗਤ ਕਾ ਭੁੱਖਾ, ਭਾਉ ਭਗਤ ਕਾ ਭੁੱਖਾ।
ਭਾਉ ਭਗਤ ਦਾ ਭੁੱਖਾ ਗੋਬਿੰਦ, ਭਾਉ ਭਗਤ ਦਾ ਭੁੱਖਾ, ਭਾਉ ਭਗਤ ਦਾ ਭੁੱਖਾ ਗੋਬਿੰਦ ਭਾਉ ਭਗਤ ਦਾ ਭੁੱਖਾ।
ਭਾਉ ਭਗਤ ਕਾ ਭੁੱਖਾ ਗੋਬਿੰਦ ਭਾਉ ਭਗਤ ਕਾ ਭੁੱਖਾ। ਭਾਉ ਭਗਤ ਕਾ ਭੁੱਖਾ ਗੋਬਿੰਦ ਭਾਉ ਭਗਤ ਕਾ ਭੁੱਖਾ।
ਭਾਉ ਭਗਤ ਕਾ ਭੁੱਖਾ ਗੋਬਿੰਦ ਭਾਉ ਭਗਤ ਕਾ ਭੁੱਖਾ। ਭਾਉ ਭਗਤ ਕਾ ਭੁੱਖਾ ਗੋਬਿੰਦ ਭਾਉ ਭਗਤ ਕਾ ਭੁੱਖਾ।
ਭਾਉ ਭਗਤ ਦਾ ਭੁੱਖਾ ਗੋਬਿੰਦ ਭਾਉ ਭਗਤ ਦਾ ਭੁੱਖਾ। ਭਾਉ ਭਗਤ ਦਾ ਭੁੱਖਾ ਗੋਬਿੰਦ ਭਾਉ ਭਗਤ ਦਾ ਭੁੱਖਾ।
ਭਾਉ ਭਗਤ ਕਾ ਭੁੱਖਾ ਗੋਬਿੰਦ ਭਾਉ ਭਗਤ ਕਾ ਭੁੱਖਾ। ਭਾਉ ਭਗਤ ਕਾ ਭੁੱਖਾ ਗੋਬਿੰਦ ਭਾਉ ਭਗਤ ਕਾ ਭੁੱਖਾ।
ਭਾਉ ਭਗਤ ਕਾ ਭੁੱਖਾ ਗੋਬਿੰਦ ਭਾਉ ਭਗਤ ਕਾ ਭੁੱਖਾ। ਭਾਉ ਭਗਤ ਕਾ ਭੁੱਖਾ ਗੋਬਿੰਦ
ਭਾਉ ਭਗਤ ਕਾ ਭੁੱਖਾ।
ਰੱਬ ਤਾਂ ਭਾਉ ਦਾ, ਪ੍ਰੇਮ ਦਾ ਭੁੱਖਾ। ਧੰਨ ਗੁਰੂ ਹਰਰਾਏ ਸਾਹਿਬ ਮਹਾਰਾਜ ਜਦੋਂ ਉੱਥੇ ਪਹੁੰਚੇ ਨੇ, ਮਾਈ ਨੇ ਦਰਸ਼ਨ ਕੀਤੇ, ਸੁਧੀ ਭੁੱਲ ਗਈ। ਮਹਾਰਾਜ ਨੇ ਕਿਹਾ, ਕਹਿਣ ਲੱਗੇ ਪ੍ਰਸ਼ਾਦਾ। ਮਾਈ ਨੇ ਪ੍ਰਸ਼ਾਦਾ ਛਕਾਇਆ। ਗੁਰੂ ਸਾਹਿਬ ਘੋੜੇ ਤੇ ਹੀ ਬਿਰਾਜਮਾਨ ਨੇ। ਪ੍ਰੇਮ ਦੇ ਬੱਝੇ ਹੋਏ ਪਰਮੇਸ਼ਰ ਨੇ ਪ੍ਰਸ਼ਾਦਾ ਛਕਿਆ। ਮਾਈ ਬੜੀ ਪ੍ਰਸੰਨ ਹੈ। ਜੋ ਦਾਨ ਕਰਨਾ ਸੀ ਟਕਾ ਦਾਨ ਕੀਤਾ, ਜੋ ਬਸਤਰ ਸਨ ਦਾਨ ਕੀਤੇ, ਸੱਚੇ ਪਾਤਸ਼ਾਹ ਨੂੰ ਭੇਟਾ ਕੀਤੇ। ਅਗਲੇ ਦਿਨ ਜਦੋਂ ਚੱਲੇ ਨੇ ਤੇ ਸਿੱਖ ਨੇ ਵਿਚਾਰ ਕੀਤੀ ਵੀ ਕੱਲ ਸੱਚੇ ਪਾਤਸ਼ਾਹ ਨੇ ਪ੍ਰਸ਼ਾਦਾ ਛਕਿਆ ਤੇ ਅੱਜ ਨਾਲ ਹੀ ਬੰਨ ਲਈਏ। ਸਿੱਖ ਨੇ ਨਾਲ ਬੰਨ ਲਿਆ ਤੇ ਜਦੋਂ ਰਸਤੇ ਤੇ ਗਏ, ਸਿੱਖ ਪੁੱਛਦਾ, ਮਹਾਰਾਜ ਪ੍ਰਸ਼ਾਦਾ ਛਕ ਲਓ। ਧੰਨ ਗੁਰੂ ਹਰਰਾਏ ਸਾਹਿਬ ਮਹਾਰਾਜ ਨੇ ਬਚਨ ਕੀਤਾ, ਕਹਿਣ ਲੱਗੇ ਕੋਈ ਮਰਿਆਦਾ ਹੈ? ਬੈਠਾਂਗੇ, ਹੱਥ ਸੁੱਚੇ ਕਰਾਂਗੇ, ਫਿਰ ਪ੍ਰਸ਼ਾਦਾ ਛਕਾਂਗੇ। ਸਿੱਖ ਨੇ ਬੇਨਤੀ ਕੀਤੀ, ਕਹਿਣ ਲੱਗੇ ਸੱਚੇ ਪਾਤਸ਼ਾਹ ਕੱਲ ਤਾਂ ਆਪ ਜੀ ਘੋੜੇ ਤੇ ਸਵਾਰ ਛਕ ਲਿਆ ਸੀ। ਕਹਿਣ ਲੱਗੇ ਪ੍ਰੇਮ ਦੇ ਅੱਗੇ ਨੇਮ ਨਹੀਂ ਹੁੰਦਾ। ਜਿਨ੍ਹਾਂ ਨੇ ਪ੍ਰੇਮ ਕੀਤਾ ਉਹਨਾਂ ਪਰਮੇਸ਼ਰ ਨੂੰ, ਰੱਬ ਨੂੰ ਵੀ ਬੰਨ ਲਿਆ। ਤਾਂ ਹੀ ਇਉਂ ਪੜ੍ਹਦੇ ਨੇ, ਰੱਬ ਵਸ ਭਗਤਾਂ ਨੇ ਕੀਤਾ, ਪਾ ਕੇ ਤੇ ਪ੍ਰੇਮ ਡੋਰੀਆਂ ਵਸ ਭਗਤਾਂ ਨੇ ਕੀਤਾ, ਪਾ ਕੇ ਤੇ ਪ੍ਰੇਮ ਡੋਰੀਆਂ।
ਰੱਬ ਵਸ ਭਗਤਾਂ ਨੇ ਕੀਤਾ, ਪਾ ਕੇ ਤੇ ਪ੍ਰੇਮ ਡੋਰੀਆਂ। ਰੱਬ ਵਸ ਭਗਤਾਂ ਨੇ ਕੀਤਾ, ਪਾ ਕੇ ਤੇ ਪ੍ਰੇਮ ਡੋਰੀਆਂ। ਰੱਬ ਵਸ ਭਗਤਾਂ ਨੇ ਕੀਤਾ, ਪਾ ਕੇ ਤੇ ਪ੍ਰੇਮ ਡੋਰੀਆਂ। ਰੱਬ ਵਸ ਭਗਤਾਂ ਨੇ ਕੀਤਾ, ਪਾ ਕੇ ਤੇ ਪ੍ਰੇਮ ਡੋਰੀਆਂ।
ਰੱਬ ਵਸ ਭਗਤਾਂ ਨੇ ਕੀਤਾ, ਪਾ ਕੇ ਤੇ ਪ੍ਰੇਮ ਡੋਰੀਆਂ। ਵਸ ਭਗਤਾਂ ਨੇ ਕੀਤਾ, ਪਾ ਕੇ ਤੇ ਪ੍ਰੇਮ ਡੋਰੀਆਂ।
ਰੱਬ ਵਸ ਭਗਤਾਂ ਨੇ ਕੀਤਾ, ਪਾ ਕੇ ਤੇ ਪ੍ਰੇਮ ਡੋਰੀਆਂ। ਰੱਬ ਵਸ ਭਗਤਾਂ ਨੇ ਕੀਤਾ, ਪਾ ਕੇ ਤੇ ਪ੍ਰੇਮ ਡੋਰੀਆਂ। ਰੱਬ ਵਸ ਭਗਤਾਂ ਨੇ ਕੀਤਾ, ਪਾ ਕੇ ਤੇ ਪ੍ਰੇਮ ਡੋਰੀਆਂ। ਰੱਬ ਵਸ ਭਗਤਾਂ ਨੇ ਕੀਤਾ, ਪਾ ਕੇ ਤੇ ਪ੍ਰੇਮ ਡੋਰੀਆਂ।
ਪਾ ਕੇ ਤੇ ਜੀ ਪ੍ਰੇਮ ਡੋਰੀਆਂ, ਪਾ ਕੇ ਤੇ ਜੀ ਪ੍ਰੇਮ ਡੋਰੀਆਂ।
ਪਾ ਕੇ ਤੇ ਜੀ ਪ੍ਰੇਮ ਡੋਰੀਆਂ, ਪਾ ਕੇ ਤੇ ਜੀ ਪ੍ਰੇਮ ਡੋਰੀਆਂ। ਪਾ ਕੇ ਤੇ ਜੀ ਪ੍ਰੇਮ ਡੋਰੀਆਂ, ਪਾ ਕੇ ਤੇ ਜੀ ਪ੍ਰੇਮ ਡੋਰੀਆਂ।
ਪਾ ਕੇ ਤੇ ਜੀ ਪ੍ਰੇਮ ਡੋਰੀਆਂ, ਪਾ ਕੇ ਤੇ ਜੀ ਪ੍ਰੇਮ ਡੋਰੀਆਂ।
ਪਾ ਕੇ ਤੇ ਜੀ ਪ੍ਰੇਮ ਡੋਰੀਆਂ, ਪਾ ਕੇ ਤੇ ਜੀ ਪ੍ਰੇਮ ਡੋਰੀਆਂ,
ਪਾ ਕੇ ਤੇ ਜੀ ਪ੍ਰੇਮ ਡੋਰੀਆਂ, ਪਾ ਕੇ ਤੇ ਜੀ ਪ੍ਰੇਮ ਡੋਰੀਆਂ। ਰੱਬ ਵਸ ਭਗਤਾਂ ਨੇ ਕੀਤਾ, ਪਾ ਕੇ ਤੇ ਪ੍ਰੇਮ ਡੋਰੀਆਂ। ਵਸ ਭਗਤਾਂ ਨੇ ਕੀਤਾ, ਪਾ ਕੇ ਤੇ ਪ੍ਰੇਮ ਡੋਰੀਆਂ।
ਰੱਬ ਵਸ ਭਗਤਾਂ ਨੇ ਕੀਤਾ, ਪਾ ਕੇ ਤੇ ਪ੍ਰੇਮ ਡੋਰੀਆਂ। ਰੱਬ ਵਸ ਭਗਤਾਂ ਨੇ ਕੀਤਾ, ਪਾ ਕੇ ਤੇ ਪ੍ਰੇਮ ਡੋਰੀਆਂ। ਰੱਬ ਵਸ ਭਗਤਾਂ ਨੇ ਕੀਤਾ, ਪਾ ਕੇ ਤੇ ਪ੍ਰੇਮ ਡੋਰੀਆਂ। ਰੱਬ ਵਸ ਭਗਤਾਂ ਨੇ ਕੀਤਾ, ਪਾ ਕੇ ਤੇ ਪ੍ਰੇਮ ਡੋਰੀਆਂ।
ਅਜਹੂ ਬਲ ਕੇ ਦਵਾਰ ਖੜਾ। ਰਾਜਾ ਬਲੀ ਨੇ ਦਰਵਾਜ਼ੇ ਤੇ 52 ਭਗਵਾਨ ਨੂੰ ਖੜਾ ਕਰ ਲਿਆ ਸੀ। ਪਰਮੇਸ਼ਰ ਤਾਂ ਭਾਉ ਦਾ ਭੁੱਖਾ ਹੈ। ਗੁਰੂ ਹਰਰਾਏ ਸਾਹਿਬ ਮਹਾਰਾਜ ਨੇ ਬਚਨ ਕੀਤਾ, ਕਹਿਣ ਲੱਗੇ ਭਾਈ ਮਰਿਆਦਾ ਹੈ, ਪ੍ਰੇਮ ਅੱਗੇ ਕੋਈ ਨੇਮ ਨਹੀਂ ਹੁੰਦਾ।